ਫਿਰ ਮੈਨੂੰ ਘਰੋਂ ਲੈ ਕੇ ਗਏ ਕੁੱਟਣ ਵਾਸਤੇ। ਜਿਹੜੇ ਜੱਟ ਸੋਈਆ, ਉਹਨੇ ਵੀ ਬਹੁਤ ਕੁੱਟਿਆ ਮੈਨੂੰ, ਨਾਲ ਉਹਨੇ ਕੁੱਟਿਆ ਮੇਰੇ ਜੇਠ ਨੇ, ਜਿਹੜਾ ਬਸੰਤ ਦਾ ਡੈਡੀ ਹੈ ਜੀ। ਬਹੁਤ ਕਹਿੰਦੇ ਅਸੀਂ ਤਾਂ ਵਿਧਵਾ ਗੀਆਂ, ਬਹੁਤ ਭੋਗ ਕੀਤਾ ਸਾਡੇ ਨਾਲ।
ਕਾਹਦਾ ਹਿਸਾਬ ਕਿਤਾਬ ਤੁਸੀਂ ਮੰਗਦੇ ਠੇਕਾ
ਸਾਨੂੰ ਤਾਂ ਆਪਦੀ ਜ਼ਮੀਨ ਦਾ ਚਾਹੀਦਾ ਜੀ।
ਵੀ ਜ਼ਮੀਨ
Malerkotla ਦੇ ਵਿੱਚ ਰਿਸ਼ਤੇ ਤਾਰ-ਤਾਰ ਹੋਏ ਨੇ। ਵਿਧਵਾ ਭਰਜਾਈ ਦੇ ਵੱਲੋਂ ਆਪਣੇ ਜੇਠ ਤੇ ਆਪਣੀ ਜ਼ਮੀਨ ਦਾ ਬਣਦਾ ਠੇਕਾ ਮੰਗਣ ਨੂੰ ਲੈ ਕੇ ਕਿਹੋ ਜਿਹਾ ਬਿਹੇਵੀਅਰ ਇਖਤਿਆਰ ਕੀਤਾ ਗਿਆ, ਇਸ ਰਵੱਈਏ ਤੋਂ ਬਾਅਦ ਸੋਸ਼ਲ ਮੀਡੀਆ ਤੇ ਵੀ ਸਵਾਲ ਉੱਠ ਰਹੇ ਨੇ ਕਿ ਆਖਰ ਰਿਸ਼ਤਿਆਂ ਦੇ ਅੰਦਰ ਜਿਹੜਾ ਗਹਿਰਾ ਖੂਨ ਹੁੰਦਾ ਲਾਲ, ਉਹ ਚਿੱਟਾ ਹੋ ਚੁੱਕਿਆ ਹੈ।
ਕੀ ਨਾਮ ਭਾਈ ਤੁਹਾਡਾ?
ਰੁਪਿੰਦਰ ਕੌਰ ਜੀ।
ਕੀ ਗੱਲ ਹੋਈ ਤੁਹਾਡੀ, ਕਿਹਦੇ ਨਾਲ ਲੜਾਈ ਹੋਈ?
ਮੇਰੇ ਜੇਠ ਨਾਲ ਜੀ।
ਕੀ ਗੱਲ ਹੋਈ, ਕਾਹਦੇ ਪਿੱਛੇ?
ਅਸੀਂ ਨੇ ਐਂ ਕਿਹਾ ਸੀ ਫ- ਫੋਨ ਕਰਕੇ ਵੀ ਤੇ ਪੈਸੇ ਪੈਸੇ ਰਹਿੰਦੇ ਨੇਗੇ ਤੇ ਸ- ਸਾਨੂੰ ਹਿਸਾਬ ਕਿਤਾਬ ਚਾਹੀਦਾ, ਤੇ ਇਹਨਾਂ ਨੇ ਫੋਨ ਜਦੀ ਆ ਗਏ ਸਾਡੇ ਕਨੀ ਤਿੰਨ ਤੇ ਦੋਨੇ ਜਾਣੇ ਪਿਓ ਪੁੱਤ ਆ ਕੇ ਇਹ ਬ- ਪਹਿਲਾਂ ਵੱਡੇ ਜੇਠ ਕੇ ਗਏ, ਉਹਨਾਂ ਦੀ ਘਰ ਵਾਲੀ ਨੂੰ ਬਹੁਤ ਕੁੱਟਿਆ, ਫਿਰ ਛੋਟੀ ਨੂੰ ਦੂਜੀ ਨੂੰ, ਫਿਰ ਮੈਨੂੰ ਘਰੋਂ ਲੈ ਕੇ ਗਏ ਕੁੱਟਣ ਵਾਸਤੇ। ਜਿਹੜੇ ਜੱਟ ਸੋਈਆ, ਉਹਨੇ ਵੀ ਬਹੁਤ ਕੁੱਟਿਆ ਮੈਨੂੰ, ਨਾਲ ਉਹਨੇ ਕੁੱਟਿਆ ਮੇਰੇ ਜੇਠ ਨੇ, ਜਿਹੜਾ ਬਸੰਤ ਦਾ ਡੈਡੀ ਹੈ ਜੀ। ਬਹੁਤ ਕਹਿੰਦੇ ਅਸੀਂ ਤਾਂ ਵਿਧਵਾ ਗੀਆਂ, ਬਹੁਤ ਭੋਗ ਕੀਤਾ ਸਾਡੇ ਨਾਲ। ਸਾਨੂੰ ਤਾਂ ਕੋਈ ਪੈਸਾ ਨਹੀਂ ਦਿ- ਦਿੰਦੇ ਸੀ। ਜਦੋਂ ਅਸੀਂ ਕਿਸੇ ਹਿਸਾਬ ਕਿਤਾਬ ਮੰਗਿਆ, ਕਹਿੰਦਾ ਟੁੱਟ ਕੇ ਪੈ ਗਏ, ਕੱਪੜੇ ਕੁੱਪੜੇ ਸਾਡੇ ਸਾਰੇ ਪਾੜ ਤੇ ਸਾਡੇ। ਹੁਣ ਦਾ ਤਾਂ ਹਿਸਾਬ ਕਿਤਾਬ ਸਾਨੂੰ ਤਾਂ ਉਹ ਚਾਹੀਦਾ ਸਾਨੂੰ।
ਕਾਹਦਾ ਹਿਸਾਬ ਕਿਤਾਬ ਤੁਸੀਂ ਮੰਗਦੇ ਠੇਕਾ
ਸਾਨੂੰ ਤਾਂ ਆਪਦੀ ਜ਼ਮੀਨ ਦਾ ਚਾਹੀਦਾ ਜੀ।
ਵੀ ਜ਼ਮੀਨ ਸਾਂਝੀ?
ਹਾਂਜੀ ਹਾਂਜੀ ਵੀ ਸਾਡਾ ਲੈਣਦਾਰ ਇਹੀ ਸੀ ਸਾਡਾ। ਅਸੀਂ ਆਖਿਆ ਸਾਨੂੰ ਹਿਸਾਬ ਹਿਸਾਬ ਕਿਤਾਬ ਦੇ ਦਿਓ, ਸਾਨੂੰ ਤਾਂ ਪੁੱਠੇ ਪਏ। ਉਹਦੇ ਘਰ ਵਾਲੀ ਕੋਲੇ ਕੋਲੇ ਖੜੀ ਰਹੀ ਆ, ਸਾਨੂੰ ਉਹ ਨਹੀਂ ਕੀਤਾ, ਛਡਾਇਆ ਨਹੀਂ ਹੈਗਾ, ਝਾਕੀ ਗਈ ਆ ਕੋਲੇ। ਦੋਨਾਂ ਨੇ ਜੱਜਾ ਜਿਹੜਾ ਜੱਟ ਸੋਹੀ ਆ ਤੇ ਉਹਦਾ ਡੈਡੀ ਆ ਅਮਰੀਕ ਸਿੰਘ, ਉਹਨਾਂ ਨੇ ਮੈਂ ਸਾਨੂੰ ਤਿੰਨਾਂ ਨੂੰ ਪੂਰਾ ਕੁੱਟਿਆ, ਸਾਨੂੰ ਤਿੰਨੇ ਜਾਣਿਆਂ ਨੇ।
ਕੀ ਨਾਮ ਕੀ ਨਾਮ ਸੀ ਉਹਦਾ ਤੁਹਾਡੇ ਜੇਠ ਦਾ ਕੀ ਨਾਮ?
ਅਮਰੀਕ ਸਿੰਘ।
ਕਿਹੜਾ ਪਿੰਡ?
ਰਾਪੁਰ ਚੰਨਾ।
ਤੁਹਾਡਾ ਕੀ ਨਾਮ?
ਰੁਪਿੰਦਰ ਕੌਰ।
ਕਿਹੜਾ ਪਿੰਡ ਤੁਹਾਡਾ? ਪਿੰਡ ਤੁਹਾਡਾ ਕਿਹੜਾ?
ਰਾਪੁਰ ਚੰਨਾ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਾਨੂੰ ਆਏ ਸਾਡਾ ਜਿਹੜਾ ਹੱਕ ਚਾਹੀਦਾ ਸਾਨੂੰ, ਬਸ ਹੋਰ ਕੁਛ ਨਹੀਂ ਚਾਹੀਦਾ। ਜਿਹੜੇ ਕਿ ਸਾ- ਸਾਡੇ ਨਾਲ ਬਸ ਜਾਣੀ ਮਾਰਨ ਦੀ ਵੀ ਧਮਕੀਆਂ ਵੀ ਦਿੰਦੇ ਨੇਗੇ, ਇਹ ਅਸੀਂ ਤੁਹਾਨੂੰ ਸਾਰੇ ਪਰਿਵਾਰ ਨੂੰ ਮਾਰਾਂਗੇ ਅਸੀਂ, ਇਹ ਜਿਵੇਂ ਜੇਠ ਕੇ ਦੂਜੇ ਨੂੰ ਸਾਰਿਆਂ ਨੂੰ। ਉਹਦੇ ਰੋਜ਼ ਹੀ ਆ ਹੁਣ ਕੱਲ੍ਹ ਪਰਸੋਂ ਕੱਲ੍ਹ ਤੇ ਤੜਕੇ ਤੇ ਬਹੁਤ ਆ ਰਹੇ ਨੇ ਕਿ ਅਸੀਂ ਸਾਰੇ ਟੱਬਰ ਨੂੰ, ਸਾਰੇ ਜਿਹੜੇ ਦੂਜੇ ਨੇ ਤੇ ਸਾਡੇ ਜੇਠ ਜੂਠ ਸਾਰੇ ਮਾਰ ਕੇ ਸਾਰਿਆਂ ਨੂੰ ਮਾਰਨਾ ਅਸੀਂ ਨੇ।
ਮੇਰਾ ਨਾਮ ਹਰਦੀਪ ਕੌਰ ਹੈ ਜੀ।
ਕੀ ਗੱਲ ਹੋਈ ਹੈ ਤੁਹਾਡੇ?
ਸਾਡੇ ਵਾਸਤੇ ਗੱਲ ਹੋਈ ਹੈ ਜੀ ਉਹਦੀ ਜ਼ਮੀਨ ਪਿੱਛੇ। ਸਾਨੂੰ ਠੇਕਾ ਦਿੰਦਾ ਬਹੁਤ ਜ਼ਿਆਦਾ ਘੱਟ, ਆਪਦਾ ਜਣੀ ਜੀ ਰੱਖ ਲੈਂਦਾ, ਸਾਨੂੰ ਥੋੜ੍ਹਾ ਜਿਹਾ ਦਿੰਦਾ, ਸਾਡਾ ਉਹ 'ਤੇ ਗੁਜ਼ਾਰਾ ਵੀ ਨਹੀਂ ਹੁੰਦਾ।
ਕੌਣ
ਬਾਬਾ ਅਮਰੀਕ ਸਿੰਘ।
ਤੁਹਾਡਾ ਕੀ ਲੱਗਦਾ ਜੀ?
ਉਹ ਮੇਰਾ ਦਿਓਰ ਲੱਗਦਾ ਜੀ। ਮੇਰਾ ਬੰਦਾ ਹੈ ਨਹੀਂ ਸਿਰ ਤੇ, ਸਾਨੂੰ ਜਣੀ ਬਹੁਤ ਤੰਗ ਕਰਦਾ ਉਹ ਵੀ। ਜੇ ਅਸੀਂ ਪਿੰਡ ਜਾਂਦੇ ਹਾਂ, ਸਾਡੇ ਮਗਰ ਮੋਟਰਸਾਈਕਲ ਲਾ ਲੈਂਦਾ ਵੀ ਕਿੱਥੇ ਜਾਂਦੀਆਂ ਨੇ ਇਹ। ਸਾਨੂੰ ਗਲਤ ਮਲਤ ਬੋਲਦਾ ਵੀ ਤੁਸੀਂ ਕਿੱਥੇ ਜਾਂਦੀ ਹੋ ਪਿੰਡ, ਕਿਸੇ ਲਵੇ ਜਾਂਦੀ ਹੋ ਤੁਸੀਂ, ਬੰਦਿਆਂ ਲਵੇ ਜਾਂਦੀ ਹੋ। ਸਾਨੂੰ ਬਹੁਤ ਜ਼ਿਆਦਾ ਗਲਤ ਬੋਲਦਾ ਸੀ ਤਾਂ ਬਹੁਤ ਤੰਗ ਆਈਆਂ ਹੋਈਆਂ ਉੱਥੇ।
ਹੁਣ ਕੀ ਗੱਲ ਹੋਈ ਫਿਰ ਮਾਤਾ ਜੀ?
ਹੁਣ ਸਾਨੂੰ ਵੀ ਦੂਜੀ ਭੈਣ ਨੂੰ ਬਹੁਤ ਕੁੱਟਿਆ, ਮੇਰੀ ਨੂੰ ਜਠਾਣੀ ਆ, ਫਿਰ ਮੇਰੀ ਇਹ ਦਰਾਣੀ ਲੱਗਦੀ, ਇਹਨੂੰ ਬਹੁਤ ਕੁੱਟਿਆ। ਸਾਨੂੰ ਧਮਕੀਆਂ ਦਿੰਦੇ ਨੇ ਵੀ ਤੁਹਾਨੂੰ ਮਾਰਾਂਗੇ। ਜਵਾਕਾਂ ਨੂੰ ਵੀ ਧਮਕੀਆਂ ਦਿੰਦੇ ਨੇ, ਇਹਨਾਂ ਦੇ ਦੋਨਾਂ ਨੂੰ ਵੀ ਮਾਰਾਂਗੇ। ਸਾਨੂੰ ਵੀ ਬਹੁਤ ਧਮਕੀਆਂ ਦਿੰਦੇ ਨੇ ਵੀ ਬਹੁਤ ਮਾਰਾਂਗੇ ਤੁਹਾਨੂੰ, ਵੀ ਇੱਕ ਅੱਧੀ ਨੂੰ ਮਾਰ ਕੇ ਸੁੱਟਾਂਗੇ ਤੁਹਾਨੂੰ।
ਕੀ ਮੰਗ ਕਰਦੇ ਹੋ ਜੀ ਸਰਕਾਰ?
ਅਸੀਂ ਮੰਗ ਕਰਦੇ ਹਾਂ ਵੀ ਸਾਡਾ ਸਾਰਾ ਕੁਛ ਅੱਡ ਹੋਣਾ ਚਾਹੀਦਾ ਤੋਂ, ਅਸੀਂ ਤਾਂ ਕੁਛ ਨਹੀਂ ਰੱਖਣਾ ਹੈਗਾ ਨਾਲ ਉਹਦੇ, ਸਾਰਿਆਂ ਦਾ, ਤਿੰਨੇ ਘਰਾਂ ਦਾ। ਇਹੀ ਬੇਨਤੀ ਹੈ ਵੀ ਅਸੀਂ ਤਾਂ ਉਹਦੀ ਦੇਲੀ ਵੀ ਨਹੀਂ ਚੜ੍ਹਦੀਆਂ ਹੈਗੀਆਂ। ਹਾਂਜੀ, ਕਿਹੜਾ ਉਹ ਸਾਨੂੰ ਲੜੇ ਆ ਕੇ ਗੰਦੀਆਂ ਗਾਲਾਂ ਕੱਢੀਆਂ ਨੇ, ਉਹ ਤੁਸੀਂ ਕਾਰਵਾਈ ਕਰੋ ਆਪਦੀ ਹੁੰਦਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਹਾਂ ਵੀ ਸਾਨੂੰ ਇਨਸਾਫ਼ ਚਾਹੀਦਾ, ਹੋਰ ਕੁਛ ਪਤਾ ਲੱਗ ਜੇ ਵੀ ਤੀਵੀਂ ਦੀ ਕਿਵੇਂ ਇੱਜ਼ਤ ਕਰੀਂਦਾ। ਉਹ ਕਰਦਾ ਨਹੀਂ ਹੈਗਾ, ਕੁਛ ਨਹੀਂ ਜਾਣਦਾ ਹੈਗਾ ਤੀਵੀਆਂ ਨੂੰ ਵੀ ਗਾਲਾਂ ਕੱਢਦਾ ਇੰਨੀਆਂ ਗੰਦੀਆਂ ਗੰਦੀਆਂ ਵੀ ਉਹ ਸਾਨੂੰ ਨਾ ਕੱਢੇ ਗੰਦੀਆਂ ਗੰਦੀਆਂ।
ਤੁਹਾਡਾ?
ਸਾਡਾ ਨਾਂ ਗੁਰਚਰਨ ਸਿੰਘ ਹੈ ਜੀ।
ਹਾਂਜੀ, ਇਹ ਤੁਹਾਡੇ ਕੀ ਲੱਗਦੇ ਨੇ ਬੀਬੀ ਜਿਨ੍ਹਾਂ ਨਾਲ?
ਇਹ ਰੁਪਿੰਦਰ ਕੌਰ ਸਾਡੀ ਬੇਟੀ ਹੈ ਜੀ।
ਕੀ ਗੱਲ ਹੋਈ ਹੈ ਜੀ, ਤੁਸੀਂ ਕੀ ਕੰਮ ਹੋਇਆ?
ਇਹ ਜੀ ਜਿਹੜਾ ਸਾਡਾ ਜਵਾਈ ਆ, ਉਹ ਮਰਿਆ ਵੀਹ ਦੇ ਵਿੱਚ। ਉਸ ਤੋਂ ਬਾਅਦ 'ਚ ਅਸੀਂ ਇਹਨੂੰ ਵੱਡੇ ਕਰਕੇ ਸਨਮਾਨ ਕਰਦਾ ਤੇ ਬਰ- ਪਰਿਵਾਰ ਦੀ ਸੰਭਾਲ ਤੁਸੀਂ ਕਰਨੀ ਹੈ। ਉਹ ਜ਼ਿੰਮੇਵਾਰੀ ਤੇ ਗੱਲ ਮੁਕਾਵੇ ਜਿਹੜੀ ਇਹਦੀ ਜਾਇਦਾਦ ਬਣਦੀ ਸੀ, ਠੇਕਾ ਬਣਦਾ ਸੀਗਾ, ਜੋ ਵੀ ਹੱਕ ਸੀ ਉਹ ਆਪ ਰੱਖਦਾ ਰਿਹਾ। ਜਦੋਂ ਇਹ ਬੱਚਿਆਂ ਨੂੰ ਕੁਝ ਮੰਗ ਕਰਦੇ ਵੀ ਸਾਡਾ ਹੱਕ ਦਿਓ ਤੇ ਸਾਡਾ ਜੋ ਬਣਦਾ ਠੇਕਾ ਦਿਓ, ਉਹ ਗੱਲ ਮੁਕਾ ਮੰਗਣ ਤੇ ਇਹਨਾਂ ਝਗੜਾ ਕਰਦਾ। ਕੱਲ ਇਹ ਗੱਲ ਹੋਈ, ਇਹ ਜਦੋਂ ਬੱਚਿਆਂ ਨੇ ਮੰਗਿਆ ਸਾਡਾ ਹਿਸਾਬ ਕਰੋ, ਇਹਨੂੰ ਬ- ਅਮ, ਆ ਮੇਰੀ ਧੀ ਨੂੰ ਅੰਦਰੋਂ ਖਿੱਚ ਕੇ ਕੁੱਟਿਆ ਤੇ ਉਹ ਕੁੱਟ ਕੁੱਟ ਕੇ ਆ ਹੁਣ ਤੁਹਾਡੇ ਸਾਹਮਣੇ ਆ, ਤੁਸੀਂ ਹਸਪਤਾਲ ਅਸੀਂ ਦਾਖਲ ਕਰਿਆ ਤੇ ਅਸੀਂ ਇਹਦੇ ਵਿੱਚ ਆਏ ਆ। ਤੇ ਬਾਕੀ ਅਸੀਂ ਇਹ ਵੀ ਬੇਨਤੀ ਕਰਦੀ ਹੈ, ਛੇ ਤੋਂ ਲਾ ਕੇ ਅਸੀਂ ਵੀ ਕੋਈ ਸੇਵਾਦਾਰ ਆ, ਗੁਰੂ ਗੁਰੂ ਦੇ ਪਬਲਿਕ ਦੇ ਸੱਚੇ ਪਾਤਸ਼ਾਹ ਨੇ ਡਿਊਟੀ ਬਖਸ਼ੀ ਹੈ, ਅਸੀਂ ਸੇਵਾ ਕਰਦੇ ਹਾਂ। ਛੇ ਤੋਂ ਲਾ ਕੇ ਜਿੰਨੀ ਵੀ ਸੰਗਤ ਆ ਇਹਦੇ ਨਾਲ ਗਲਮਕਾ ਹੈਗੀ, ਉਹ ਗਲਮਕਾ ਸਾਰੀਆਂ ਕੰਪਲੇਂਟਾਂ ਆਈਆਂ ਸਾਡੇ ਲਈ। ਕਹਿੰਦੇ ਨੇ ਸਾਨੂੰ ਬਾਬਾ ਜੀ, ਪਰ ਅਸੀਂ ਬਾਬਾ ਜੀ ਵਾਲੇ ਜੋ ਕੰਮ ਕਰਦੇ ਨਹੀਂ ਹੈਗੇ। ਤੇ ਇਸ ਕਰਕੇ ਸਾਡੀ ਬੇਨਤੀ ਹੈ, ਇਹ ਬੱਚਿਆਂ ਦਾ ਹੱਕ, ਬੱਚਿਆਂ ਦਾ ਨਿਆਂ ਜੋ ਹੁੰਦਾ ਹੈ, ਉਹ ਸਾਨੂੰ ਇਹਨਾਂ ਨੂੰ ਮਿਲੇ। ਤੇ ਬਾਕੀ ਇਹਨਾਂ ਨੂੰ ਘਰੋਂ ਕੱਢਣ ਦੀ ਵੀ ਘਰ ਛੱਡੋ। ਹੁਣ ਇਹ ਦੱਸੋ ਵੀ ਇਹ ਘਰ ਛੱਡ ਸਕਦੇ ਨੇ?
ਤੇ ਆਪਾਂ ਇਸ ਕਰਕੇ ਬੇਨਤੀ ਕਰਦੇ ਹਾਂ ਸੀ ਸਰਕਾਰ ਵੀ, ਜੋ ਵੀ ਸਾਡੇ ਸੀਨੀਅਰ ਅਹੁਦੇਦਾਰ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ, ਪੁਲਿਸ ਅਧਿਕਾਰੀਆਂ ਨੂੰ ਵੀ ਭਾਈ ਇਹਨਾਂ ਦਾ ਹੱਕ ਤੇ ਸੱਚ ਦਾ ਨਿਆਂ ਹੋਣਾ ਚਾਹੀਦਾ। ਇਹ ਸਾਡੀ ਇੰਨੀ ਕੁ ਬੇਨਤੀ ਹੈ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ?
ਮੈਂ doctor Dharminder, medical officer, civil hospital Malerkotla. Patient Rupinder Kaur, wife of Malkit Singh, ਸੱਟਾਂ ਲੱਗਣ ਕਾਰਨ ਮੁੱਢਲਾ ਇਲਾਜ ਅਮਰਗੜ੍ਹ ਤੋਂ ਕਰਵਾ ਕੇ ਸਾਡੇ ਕੋਲ ਰੈਫਰ ਹੋਇਆ ਸੀਗਾ ਤੇ ਹੁਣ ਇਹ ਪੇਸ਼ੈਂਟ ਸਾਡੇ ਸਿਵਲ ਹਸਪੀਟਲ malerkotla ਵਿੱਚ ਜ਼ੇਰੇ ਇਲਾਜ ਹੈ ਜੀ।
ਜ਼ਿਲ੍ਹਾ malerkotla ਦੇ ਥਾਣਾ ਅਮਰਗੜ੍ਹ ਦੇ ਪਿੰਡ ਰਾਮਗੜ੍ਹ ਛੰਨਾ ਦੀ ਰੁਪਿੰਦਰ ਕੌਰ ਨੇ ਪੁਲਿਸ ਨੂੰ ਬਿਆਨ ਦਿੱਤੇ ਨੇ ਤੇ ਪੁਲਿਸ ਨੇ ਕੇਸ ਦਰਜ ਕਰਕੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਤੇ ਦੂਜੇ ਪਾਸੇ ਰੁਪਿੰਦਰ ਕੌਰ ਦਾ ਭਤੀਜਾ ਸਰੇਆਮ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਰੁਪਿੰਦਰ ਸਮੇਤ ਉਸ ਦੀ ਧੀ ਨੂੰ ਮਾਰਨ ਦੀਆਂ ਧਮਕੀਆਂ ਦੇ ਰਿਹਾ ਹੈ।
ਇੱਕ ਰਾਮਪੁਰ ਛੰਨਾ ਤੋਂ ਰੁਪਿੰਦਰ ਕੌਰ ਵੱਲੋਂ ਦਰਖਾਸਤ ਹੋਈ ਸੀ, ਕੀ ਮਾਮਲਾ ਜੀ ਇਹ?
ਇਹ ਰਾਮਪੁਰ ਛੰਨਾ ਦੀ ਰੁਪਿੰਦਰ ਕੌਰ ਪਤਨੀ ਮਲਕੀਤ ਸਿੰਘ ਆ ਜੀ। ਇਹਨੇ ਕੱਲ ਸਾਡੇ ਕੋਲ ਬਿਆਨ ਲਿਖਾਇਆ ਸੀ। ਇਹ ਇਹਨੇ ਤੇ ਇਹਦੀ ਦਰਾਣੀ ਨੇ ਇੱਕ ਕਿੱਲਾ ਜ਼ਮੀਨ ਆ ਜਿਹੜੀ ਇਹਦੇ ਪਿੰਡ ਦਾ ਹੀ ਅਮਰੀਕ ਸਿੰਘ ਤੇ ਉਹਦਾ ਲੜਕਾ ਬਸੰਤਵੀਰ ਸਿੰਘ ਆ, ਉਹਨਾਂ ਨੂੰ ਠੇਕੇ ਤੇ ਦਿੱਤੀ ਹੋਈ ਆ। ਤੇ ਇਹਨਾਂ ਨੂੰ ਠੇਕਾ ਜਿਹੜਾ ਦੇ ਕੇ ਗਿਆ ਇਸ ਵਾਰ ਦਾ, ਇਹਦੇ ਦੱਸਣ ਮੁਤਾਬਕ ਕੋਈ ਘੱਟ ਦੇ ਕੇ ਗਿਆ। ਉਹਦੇ ਸੰਬੰਧੀ ਇਹਨਾਂ ਨੇ ਜਦੋਂ ਉਹਨੂੰ ਉਲਾਂਭਾ ਦਿੱਤਾ ਤੇ ਉਹ ਉਹਦੇ ਰੰਜਿਸ਼ ਦੇ ਵਿੱਚ ਇਹਨਾਂ ਨੇ ਆ ਕੇ ਇਹਦੀ ਘਰ ਦੇ ਅੰਦਰ ਆ ਕੇ ਜਿਹੜੀ ਇਹ ਕੁੱਟਮਾਰ ਕੀਤੀ ਆ, ਜਿਹਦੇ ਬਿਆਨ ਤੇ ਅਸੀਂ ਇਹਨਾਂ ਦੇ ਦੋਨਾਂ ਦੇ ਖਿਲਾਫ ਅ, ਬਣਦੀਆਂ ਧਾਰਾਵਾਂ ਤਿੰਨ ਸੌ ਤੇਤੀ, ਇੱਕ ਸੌ ਪੰਦਰਾਂ ਦੋ ਤੇ ਇੱਕ ਸੌ ਛੱਬੀ, ਤਿੰਨ ਸੌ ਇਕਵੰਜਾ ਬੀਐਨਐਸ ਦੇ ਤਹਿਤ ਕੇਸ ਰਜਿਸਟਰ ਕਰ ਲਿਆ। ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਘਰ ਤੋਂ ਭੱਜੇ ਹੋਏ ਆ, ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਆਪਾਂ ਅਣਖੀ ਪਰਿਵਾਰਾਂ ਦੇ ਲੋਕ ਆ ਬਈ, ਤੁਹਾਨੂੰ ਵੀ ਪਤਾ। ਤੇ ਮੇਰੀ ਆਂਟੀ ਆ, ਉਹਨਾਂ ਨੂੰ ਸ਼ਹਿ ਦਿੰਦੀ ਆ ਪੂਰੀ ਵੀ ਹਾਂ ਜਾਓ ਕਰੋ ਕੰਮ ਹਨਾ। ਤੇ ਗੱਲ ਕੀ ਆ, ਸਾਡੀ ਉਹ ਕੁੜੀ ਜਦੋਂ ਹੁਣ ਉਹ ਮੇਰੀ ਭੈਣ ਆ, ਜਿਹੜੇ ਆ ਨਾਮ ਲਿਖਾਇਆ ਹੋਇਆ ਉਹਦਾ, ਮੈਂ ਜੋਤ ਬਾਂਹ ਤੇ ਮੈਂ ਆਪਦੀ ਭੈਣ ਬਾਰੇ ਮਾੜਾ ਸੋਚੂੰਗਾ? ਪਹਿਲੀ ਗੱਲ ਤਾਂ ਕੁਛ ਪੇਜਾਂ ਵਾਲੇ ਵੀਰ ਵੀਰੋ ਧਿਆਨ ਨਾਲ ਸੋਚਿਓ ਪਹਿਲਾਂ ਇਹ ਗੱਲ ਵੀ ਸੋਹੀ ਕਿੱਥੇ ਜਿੱਥੇ ਗਲਤ ਹੋਊ ਨਾ ਜੁੱਤੀਆਂ ਮਾਰਿਓ ਜੱਟ ਤੇ ਬੁਲਾ ਕੇ। ਤੇ ਉਹ ਵੀਰੇ ਗਲਤ ਰਾਹੇ ਜਦੋਂ ਆਪਾਂ ਅਣਖੀ ਪਰਿਵਾਰ ਆ, ਮੈਂ ਦਿਲੋਂ ਗੱਲ ਕਹਿਣਾ, ਮੇਰੀ ਭੈਣ ਹੈ ਚਾਹੇ ਉਹ ਚਾਚੇ ਦੀ ਕੁੜੀ, ਅੱਜ ਚਾਚਾ ਐ ਨਹੀਂ ਦੁਨੀਆ ਤੇ, ਉਹ ਜੇ ਗਲਤ ਰਾਹੀ ਜਾਊ ਤਾਂ ਸਾਡੀ ਜ਼ਿੰਮੇਵਾਰੀ ਆ ਉਹਨੂੰ ਰੋਕਣਾ। ਤੇ ਰਹੀ ਗੱਲ, ਅਜੇ ਤਾਂ ਚਾਂਟਿਆਂ ਨਾਲ ਰੋਕਿਆ, ਰਹੀ ਗੱਲ ਮੈਂ ਅਸੀਂ ਉਹ ਅਣਖੀ ਪਰਿਵਾਰ ਆ, ਮੇਰੇ ਪੜਦਾਦੇ ਉਹਨਾਂ ਨੇ ਵੀ ਕਤਲ ਕਰੇ ਸੀ, ਅਸੀਂ ਮਾਰਾਂਗੇ। ਜਦੋਂ ਅਸੀਂ ਕਿਸੇ ਦੀ ਧੀ ਭੈਣ ਨਹੀਂ ਨਾ ਕੱਢ ਕੇ ਲਿਆਏ ਤਾਂ ਅਸੀਂ ਆਪਦੀ ਧੀ ਭੈਣ ਨੂੰ ਜਾਣ ਵੀ ਨਹੀਂ ਦਿੰਦੇ। ਤੇ ਇਹ ਉਹ ਗਲਤ ਕੰਮ ਕਰਦੇ ਸੀ ਤਾਂ ਰੋਕਦੇ ਸੀ, ਤਾਂ ਉੱਥੇ ਥੱਪੜ ਥੱਪੜੋ ਥੱਪੜੀ ਕੋਈ ਲੜਾਈ ਝਗੜਾ ਹੋਇਆ, ਉਹ ਇਹਨਾਂ ਨੇ ਗਲਤ ਤਰੀਕੇ ਨਾਲ ਸੋਸ਼ਲ ਮੀਡੀਆ ਤੇ ਸ਼ੋਅ ਕਰਿਆ ਵੀ ਸੋਹੀ ਆਏ ਇਹ ਸਮਾਜ ਸੇਵੀ ਆ। ਪਹਿਲੀ ਗੱਲ ਤਾਂ ਮੈਂ ਕੋਈ ਸਮਾਜ ਸੇਵੀ ਨਹੀਂ ਆ, ਇਹ ਸਾਰਿਆਂ ਨੂੰ ਪਤਾ ਹੈ ਨਾ ਵੀਰੇ। ਬਾਕੀ ਬਹੁਤ ਵੀਰ ਮੇਰੇ ਬਾਰੇ ਬੋਲ ਰਹੇ ਨੇ ਵੀ ਐਂ, ਕੋਈ ਨਹੀਂ ਵੀਰੇ ਬੋਲੋ, ਪਰ ਇੱਕ ਗੱਲ ਆ, ਇੱਥੇ ਗੱਲ ਕੁੜੀ ਦੀ ਆ ਜਿਹਨੂੰ ਅਸੀਂ ਦਿਲੋਂ ਪਿਆਰ ਕਰਦੇ ਸੀ, ਉਹ ਭੈਣ ਸਾਡੀ, ਉਹ ਭੈਣ ਨੇ ਅੱਜ ਆਪਦੇ ਭਰਾ ਨੂੰ ਇਹੋ ਜਿਹੇ ਗਲਤ ਤਰੀਕੇ ਨਾਲ ਬਦਨਾਮ ਕਰਿਆ। ਤੇ ਸੋਚ ਸਮਝ ਕੇ ਮੇਰੇ ਭਰਾ ਜਿਹੜੇ ਵੀ ਪੇਜਾਂ ਵਾਲੇ ਨੇ, ਸੋਚ ਕੇ ਬਦਨਾਮ ਕਰਿਓ। ਦੇਖੋ।